ਅੰਦਰੋਂ ਡੁੱਬਿਆ ਹੋਇਆ, ਪ੍ਰੇਮ 'ਚ ਭਿੱਜਾ ਹਿਰਦਾ, ਅੰਦਰ ਗਹਿਰੇ ਚਿੰਤਨ ਵਿੱਚ ਉਤਰੇ ਹੋਏ ਮਹਾਂਪੁਰਖ, ਉਹ ਕਹਿ ਰਹੇ ਨੇ ਜ਼ਮੀਨ ਤੇ ਸੂਰਜ ਆਪਸ ਵਿੱਚ ਗੱਲਾਂ ਪਏ ਕਰਦੇ ਸਨ ਤੇ ਅਸਮਾਨ ਜ਼ਮੀਨ ਨੂੰ ਕਹਿ ਰਿਹਾ ਸੀ, ਵਾਹਿਗੁਰੂ ਜ਼ਮੀਨ ਤੇ ਅਸਮਾਨ ਦੀ ਗੱਲਬਾਤ ਹੈ। ਅਸਮਾਨ ਕਹਿ ਰਿਹਾ ਸੀ, ਮੇਰਾ ਸੂਰਜ ਅਜੇ ਵੀ ਚਮਕ ਰਿਹਾ ਹੈ, ਮੇਰਾ ਚੰਦਰਮਾ ਅਜੇ ਵੀ ਚਾਂਦਨੀ ਦਿੰਦਾ ਹੈ, ਮੇਰੇ ਅੰਦਰ, ਮੇਰੇ ਵਿੱਚ ਅਨੇਕਾਂ ਤਾਰੇ, ਸਿਆਰੇ, ਸੂਰਜ ਨੇ, ਪਰ ਮੈਂ ਤੇਰੇ ਤੋਂ ਪੁੱਛਣਾ ਚਾਹਨਾ ਕਿ ਤੇਰੀ ਹਿੱਕ ਉੱਤੇ ਜੀਣ ਵਾਲੇ ਵੱਡੇ ਵੱਡੇ ਸਮਰਾਟ ਕਿੱਥੇ ਚਲੇ ਗਏ? ਜੇ ਅਸੀਂ ਅੱਜ ਦੇ ਨਜ਼ਰੀਏ ਨਾਲ ਇਹਦੇ ਅਰਥ ਕਰੀਏ ਕਿ ਰਾਵਣ ਕਿੱਥੇ ਚਲਾ ਗਿਆ, ਕੰਸ ਕਿੱਥੇ ਚਲਾ ਗਿਆ, ਚੰਗੇਜ ਖਾਂ ਕਿੱਥੇ ਚਲਾ ਗਿਆ, ਜ਼ੁਲਮ ਕਰਨ ਵਾਲੇ ਲੋਕ ਜਿਨ੍ਹਾਂ ਤੋਂ ਬਿਨਾ ਪੱਤਾ ਨਹੀਂ ਸੀ ਹਿਲਦਾ ਧਰਤੀ ਦਾ, ਉਹ ਕਿੱਥੇ ਚਲੇ ਗਏ? ਕਹਿਣ ਲੱਗੇ, ਜ਼ਮੀਨ ਨੇ ਉੱਤਰ ਦਿੱਤਾ ਕਿ ਸਾਰੀ ਜ਼ਿੰਦਗੀ ਮੇਰੇ ਉੱਤੇ ਮੱਲਾਂ ਮਾਰਦੇ ਰਹੇ, ਅੱਜ ਸਚਾਈ ਏ ਕਿ ਉਹਨਾਂ ਦੇ ਸਰੀਰ ਕਬਰਾਂ ਦੇ ਵਿੱਚ ਸੜਦੇ ਪਏ ਨੇ ਤੇ ਚੰਗੇ ਕਰਮ ਨਾ ਕਰਨ ਕਰਕੇ ਉਹਨਾਂ ਦੀ ਜਿੰਦ ਨੂੰ ਉਲਾਂਭੇ ਪਏ ਮਿਲਦੇ ਨੇ। ਘਰ ਆਪਣੇ ਨਹੀਂ ਟਿਕੇ। ਬਾਬਾ ਜੀ ਦੇ ਬਚਨ ਨੇ, ਜ਼ਮੀਂ ਪੁੱਛੈ ਅਸਮਾਨ, ਪੁੱਛਦਾ ਪਿਆ ਅਸਮਾਨ, ਜ਼ਮੀਨ ਮੈਨੂੰ ਦੱਸ ਕਿੱਥੇ ਚਲੇ ਗਏ ਤੇਰੇ ਤੇ ਘਰ ਟਿਕਾਣੇ ਬਣਾਉਣ ਵਾਲੇ? ਜ਼ਮੀਂ ਪੁੱਛੈ ਅਸਮਾਨ, ਫਰੀਦਾ ਖੇਵਟ ਕਿਨ ਗਏ? ਅਗਲਾ ਉੱਤਰ ਸੀ, ਜਾਲਣ ਗੋਰਾ ਨਾਲ ਉਲਾਮੇ ਜੀ ਸਹੇ, ਸੜਦੇ ਪਏ ਨੇ ਕਬਰਾਂ ਵਿੱਚ ਸਰੀਰ ਤੇ ਉਹਨਾਂ ਦੀ ਜਿੰਦ ਜਿਹੜੀ ਉਲਾਮੇ ਪਈ ਸਹਾਰਦੀ ਹੈ। ਉਹ ਵੀ ਕਹਿੰਦੇ ਸਨ ਘਰ ਮੇਰਾ। ਇੱਕ ਬਚਨ ਸੀ ਬਾਬਾ ਜੀ ਦਾ ਹੋਰ ਲੈਣਾ, ਸਿਰਫ ਇਸ ਗੱਲ ਨੂੰ ਸਮਝਣ ਲਈ। ਪਿਆਰਿਓ, ਘਰ ਜਿੰਨਾ ਮਰਜ਼ੀ ਕੋਈ ਵੱਡਾ ਬਣਾ ਲੈ, ਅਸੀਂ ਵੀ ਜ਼ੋਰ ਮਾਰਨੇ, ਪਰ ਇਸ ਹਕੀਕਤ ਤੋਂ ਜਾਣੂ ਹੋਈਏ ਕਿ ਅਸਲ ਵਿੱਚ ਮੇਰਾ ਇਹ ਟਿਕਾਣਾ ਨਹੀਂ, ਇੱਕ ਅਤਿਥੀ ਦੀ ਤਰ੍ਹਾਂ ਰਹੇ। ਇੱਕ ਦਿਨ ਮੈਂ ਅਰਜ਼ ਕੀਤੀ ਸੀ, ਇੱਕ ਅਤਿਥੀ ਸ਼ਬਦ ਤੇ ਇੱਕ ਬਟਾਊ ਸ਼ਬਦ। ਗੁਰੂ ਗ੍ਰੰਥ ਸਾਹਿਬ ਵਿੱਚ ਬਟਾਊ ਸ਼ਬਦ ਹੈ। ਭਾਈ ਗੁਰਦਾਸ ਜੀ ਨੇ ਵੀ ਕਿਹਾ, ਵਾਟ ਵਟਾਊ ਰਾਤ ਸਰਾਈ ਵਸਿਆ, ਬਟਾਊ ਸੋ ਜੋ ਲਾਵੈ ਨੇਹ। ਸ਼ਬਦ ਹੈ ਬਾਟ, ਤੇ ਬਾਟ ਤੋਂ ਸ਼ਬਦ ਬਣਿਆ ਬਟਾਊ।
ਬਾਟ ਦਾ ਅਰਥ ਹੈ ਰਸਤਾ, ਸਫ਼ਰ ਵਿੱਚ, ਤੇ ਬਟਾਊ ਦਾ ਅਰਥ ਹੈ ਜਿਹੜਾ ਉਸ ਸਫ਼ਰ ਉੱਪਰ ਚੱਲ ਰਿਹਾ ਹੈ। ਮਹਾਰਾਜ ਜੀ ਨੇ ਹਰ ਬੰਦੇ ਲਈ ਸ਼ਬਦ ਬਟਾਊ ਵਰਤਿਆ ਹੈ, ਕਿਉਂਕਿ ਅਸੀਂ ਜਿੱਥੇ ਰੁਕੇ ਹਾਂ ਇਹ ਸਾਡੀ ਮੰਜ਼ਿਲ ਨਹੀਂ। ਅਸਲ ਵਿੱਚ ਆਪਾਂ ਸਾਰੇ ਸਫ਼ਰ ਵਿੱਚ ਹਾਂ, ਭਾਵੇਂ ਕਹੀ ਜਾਈਏ ਕਿ ਮੈਂ ਇੱਕ ਟਿਕਾਣੇ ਤੇ ਬਹਿ ਗਿਆ, ਸਾਡਾ ਸਰੀਰ ਇੱਕ ਟਿਕਾਣੇ ਤੇ ਬੈਠਾ ਹੈ, ਪਰ ਸਵਾਸ ਤੇ ਜ਼ਿੰਦਗੀ ਵੱਲ ਝਾਤੀ ਮਾਰ ਕੇ ਦੇਖੋ, ਸਵਾਸ ਸਫ਼ਰ ਵਿੱਚ ਨੇ, ਜ਼ਿੰਦਗੀ ਸਫ਼ਰ ਵਿੱਚ ਹੈ। ਅਸੀਂ ਬਾਟ ਉੱਪਰ ਚੱਲਨੇ ਪਏ ਹਾਂ, ਬਟਾਊ ਹਾਂ। ਤੇ ਦੂਸਰਾ ਹੈ ਅਤਿਥੀ, ਮੌਤ, ਉਹਨੂੰ ਵੀ ਅਤਿਥੀ ਕਿਹਾ ਜਾਂਦਾ ਹੈ। ਤਿਥ ਦਾ ਅਰਥ ਹੁੰਦਾ ਤਰੀਕ, ਸ਼ਬਦ ਹੈ ਅਤਿਥੀ, ਐੜਾ ਅਗੇਤਰ ਲਾਨੇ ਅਸੀਂ। ਅਤਿਥੀ ਦਾ ਅਰਥ ਜੋ ਤਰੀਕ ਦੱਸਣ ਤੋਂ ਬਿਨਾ ਆ ਜਾਏ, ਪ੍ਰਾਹੁਣਾ, ਮਹਿਮਾਨ, ਤਰੀਕ ਨਹੀਂ ਦੱਸੀ ਪਰ ਬਿਨਾ ਤਰੀਕ ਦੱਸਣ ਤੋਂ ਆ ਗਿਆ। ਸਾਨੂੰ ਤਰੀਕ ਨਹੀਂ ਦੱਸੀ ਪਰ ਰੱਬ ਨੇ ਨਿਸ਼ਚਿਤ ਕੀਤੀ, ਪਤਾ ਹੀ ਨਾ ਲੱਗਾ ਕਿ ਕਿਹੜੀ ਤਰੀਕ ਕਿਹੜਾ ਦਿਨ ਆਇਆ। ਅਤਿਥੀ ਬਣ ਕੇ ਮੌਤ ਆਈ, ਬਿਨਾ ਥਿਤ ਦੱਸਣ ਤੋਂ ਹੀ ਬੰਦੇ ਨੂੰ ਸੰਸਾਰ ਤੋਂ ਲੈ ਗਈ, ਤਰੀਕ ਨਹੀਂ ਦੱਸੀ। ਪਰ ਇਹ ਆਪਣਾ ਟਿਕਾਣਾ ਆਪਣਾ ਘਰ ਨਹੀਂ। ਆਓ ਇੱਕ ਬਚਨ ਅਸੀਂ ਹੋਰ ਲੈ ਲਈਏ ਬਾਬਾ ਸਾਹਿਬ ਜੀ ਦਾ, ਉਹ ਭਾਵੇਂ ਕਈ ਵਾਰੀ ਆਪ ਨੇ ਸੁਣਿਆ ਹੈ, ਫਿਰ ਇਹਦੇ ਅਰਥਾਂ ਵੱਲ ਆਪਾਂ ਜਾਣਾ, ਕਿਉਂਕਿ ਇਸ ਸ਼ਬਦ ਦੇ ਅਰਥ ਵਿਸਤਾਰ ਨਾਲ ਕਰਨੇ ਅਤ ਲੋੜੀਂਦੇ ਨੇ। ਆਪਣਾ ਘਰ ਕਿਹੜਾ ਹੈ? ਬਾਬਾ ਜੀ ਦੇ ਬਚਨ ਨੇ ਕਿ ਕਦੀ ਕੋਈ ਬੰਦਾ ਸ਼ਮਸ਼ਾਨ ਘਾਟ ਦੇ ਵਿੱਚ ਘਰ ਬਣਾ ਕੇ ਨਹੀਂ ਰਹਿੰਦਾ, ਟਿਕਾਣਾ ਨਹੀਂ ਬਣਾਉਂਦਾ। ਆਪਾਂ ਵੀ ਜਾਣਦੇ ਹਾਂ ਤੇ ਇਹ ਵੀ ਸੱਚਾਈ ਏ ਕਿ ਜਦੋਂ ਕੋਈ ਅੱਤ ਦਾ ਨਜ਼ਦੀਕੀ ਵੀ ਚਲਾਣਾ ਕਰ ਜਾਏ ਨਾ, ਤੇ ਮਨ ਕਾਹਲਾ ਪਿਆ ਰਹਿੰਦਾ ਹੈ, ਅੰਦਰੋਂ ਅਸੀਂ ਇਹ ਚਾਹੁੰਦੇ ਹਾਂ ਵੀ ਫਟਾਫਟ ਇਹਦੀ ਦੇਹੀ ਸਾਡੀਆਂ ਅੱਖਾਂ ਤੋਂ ਦੂਰ ਹੋ ਜਾਏ। ਇਹ ਬੰਦਾ ਮੰਨਦਾ ਹੈ ਪਰ ਜ਼ਬਾਨ ਤੋਂ ਨਹੀਂ ਬੋਲਦਾ। ਅੱਤ ਦਾ ਨਜ਼ਦੀਕੀ ਵੀ ਹੋਵੇ ਕੋਈ, ਅੱਤ ਦਾ ਨੇ, ਠੀਕ ਅਸੀਂ ਦੇਹ ਦੇ ਦੁਆਲੇ ਵਿਰਲਾਪ ਕਰਦੇ ਨੇ ਲੋਕ, ਮਮਤਾ ਮੋਹ ਕਰਕੇ ਚੰਬੜੇ ਹਾਂ, ਪਰ ਅੰਦਰ ਨੂੰ ਪੁੱਛ ਕੇ ਦੇਖੋ, ਅੰਦਰ ਸਕੂਨ ਤਾਂ ਮਹਿਸੂਸ ਕਰਦਾ ਜਦੋਂ ਦੇਹੀ ਫੂਕੀ ਜਾਏ, ਨਹੀਂ ਚੰਗਾ ਲੱਗਦਾ। ਕਬਰਸਤਾਨ ਤੇ ਜਾਂਦੇ ਹਾਂ, ਦਿਲ ਕਰਦਾ ਜ਼ਿਆਦਾ ਰੁਕਣ ਨੂੰ? ਲੋਕ ਤਾਂ ਜਾਂਦੇ ਉਸ ਵੇਲੇ ਨੇ ਜਦੋਂ ਚਿਖਾ ਚੁਣੀ ਗਈ ਹੋਵੇ, ਸਿਰਫ ਲਾਂਬੂ ਲੱਗਣ ਦੀ ਦੇਰ ਏ, ਇੱਕੋ ਦਮ ਨਿਕਲ ਜਾਂਦੇ ਨੇ। ਕਿਉਂ? ਕਿਉਂਕਿ ਅੰਦਰ ਜਿਹੜਾ ਉਹ ਟਿਕਣ ਨੂੰ ਤਿਆਰ ਨਹੀਂ, ਕਿਉਂਕਿ ਕਬਰ ਦੇ ਵਿੱਚ ਬੰਦਾ ਕੋਈ ਟਿਕਾਣਾ ਕਰਕੇ ਰਾਜ਼ੀ ਹੀ ਨਹੀਂ। ਸ਼ਮਸ਼ਾਨ ਭੂਮੀ 'ਚ ਚਿੱਤ ਨਹੀਂ ਲੱਗਦਾ ਆਮ ਬੰਦੇ ਦਾ। ਬਾਬਾ ਸਾਹਿਬ ਨੇ ਬਚਨ ਕਹੇ, ਕਹਿੰਦੇ ਨੇ ਇਨਸਾਨ ਤੇਜ਼ੀ ਨਾਲ ਤੁਰਿਆ ਜਾ ਰਿਹਾ ਹੈ, ਤੇ ਪਿੱਛੋਂ ਇੱਕ ਆਵਾਜ਼ ਪਈ ਸੀ, ਤੇਜ਼ ਚੱਲਣ ਵਾਲਿਆ, ਇੰਨੀ ਕਾਹਲੀ ਨਾਲ ਕਦਮ ਪੈਰ ਕਿਉਂ ਪੱਟ ਰਹੇ ਹੈ? ਤੇ ਬਾਬਾ ਸਾਹਿਬ ਜੀ ਨੇ ਬਚਨ ਕੀਤਾ, ਕਹਿਣ ਲੱਗੇ, ਉਸ ਕਦਮ ਪੱਟਣ ਵਾਲੇ ਨੇ ਕਿਹਾ, ਮੈਂ ਆਪਣੇ ਘਰ ਚੱਲਾਂ, ਮੈਨੂੰ ਦੇਰ ਹੋ ਗਈ, ਸ਼ਾਮ ਪੈ ਗਈ, ਮੈਂ ਆਪਣੇ ਟਿਕਾਣੇ ਤੇ ਚੱਲਾਂ। ਕੌਣ ਤੂੰ ਮੈਨੂੰ ਪੁੱਛਣ ਵਾਲਾ? ਉਸ ਆਵਾਜ਼ ਨੇ ਕਿਹਾ, ਆ ਦੇਖ ਖੱਬੇ ਪਾਸੇ। ਦੇਖਦੇ ਨੇ ਤੇ ਕੀ ਹੈ? ਇੱਕ ਕਬਰਸਤਾਨ ਹੈ। ਕਹਿਣ ਲੱਗੀ, ਮੈਂ ਕਬਰ ਹਾਂ, ਮੈਂ ਗੋਰ ਹਾਂ, ਮੈਂ ਉਹ ਧਰਤੀ ਹਾਂ ਜਿੱਥੇ ਮੁਰਦੇ ਦਫਨਾਏ ਜਾਂਦੇ ਨੇ। ਤੇ ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹਨੀ ਹਾਂ ਕਿ ਜਿਸ ਘਰ ਵੱਲ ਲੋਕ ਤੇਜ਼ੀ ਨਾਲ ਸ਼ਾਮ ਨੂੰ ਦੌੜ ਕੇ ਘਰ ਪਹੁੰਚਦੇ ਨੇ, ਮੇਰੇ ਤੋਂ ਨਫ਼ਰਤ ਕਰਦੇ ਨੇ, ਅਸਲ ਵਿੱਚ ਇਹਨਾਂ ਦਾ ਇਹ ਘਰ ਨਹੀਂ, ਕਿਉਂਕਿ ਇੱਕ ਦਿਨ ਇਸ ਘਰ ਦੇ ਲੋਕਾਂ ਨੇ ਮੇਰੇ ਘਰ ਵਿੱਚ ਇਹਨਾਂ ਨੂੰ ਟਿਕਾ ਕੇ ਜਾਣਾ ਹੈ। ਲਾਜ ਨਾ ਮਰੋ ਕਹੋ ਘਰ ਮੇਰਾ। ਬਾਬਾ ਸਾਹਿਬ ਜੀ ਨੇ ਸਾਨੂੰ ਸਾਰਿਆਂ ਨੂੰ ਨਿਘਰੇ ਕਿਹਾ। ਉਹਨਾਂ ਦਾ ਬਚਨ ਹੈ, ਗੋਰ ਨਿਮਾਣੀ ਸੱਡ ਕਰੇ, ਕਬਰ ਆਵਾਜ਼ਾਂ ਮਾਰਦੀ ਹੈ, ਪੁਕਾਰਦੀ ਲੰਘਣ ਵਾਲਿਆਂ ਨੂੰ। ਗੋਰ ਨਿਮਾਣੀ ਸੱਡ ਕਰੇ, ਨਿਘਰਿਆ ਘਰ ਆਓ। ਉਹ ਨਿਘਰੇ ਬੰਦੇ, ਤੇਰਾ ਘਰ ਕੋਈ ਨਹੀਂ, ਤੂੰ ਕਹੀ ਜਾਂਦਾ ਮੇਰਾ ਇੰਨੇ ਮੰਜ਼ਿਲ ਮਕਾਨ, ਪਰ ਨਹੀਂ, ਤੇਰਾ ਨਹੀਂ ਉਹ। ਗੋਰ ਨਿਮਾਣੀ ਸੱਡ ਕਰੈ, ਨਿਘਰਿਆ ਘਰ ਆਓ, ਸਰ ਪਰ ਮੈਥੈ ਆਵਣਾ ਮਰਨੋ ਨਾ ਡਰਿਆਉ। ਪਿਆਰਿਆ, ਕਿਉਂ ਡਰਨਾ ਪਿਆ? ਇੱਕ ਦਿਨ ਮੇਰੇ ਕੋਲ ਤੈਨੂੰ ਜ਼ਰੂਰ ਆਉਣਾ ਪੈਣਾ ਹੈ। ਮੇਰੇ ਤੋਂ ਬਿਨਾ ਤੇਰੀ ਕੋਈ ਹੋਰ ਥਾਂ ਨਹੀਂ, ਆਪਣਾ ਇਹ ਘਰ ਨਹੀਂ, ਆਪਣਾ ਇਹ ਟਿਕਾਣਾ ਨਹੀਂ। ਇੱਥੇ ਮੈਂ ਇੱਕ ਬੇਨਤੀ ਕਰਨੀ ਚਾਹਨਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮੁਤਾਬਕ ਇੱਕ ਘਰ ਹੈ ਜਿਹਦੇ ਵਿੱਚੋਂ ਕਦੀ ਧੱਕੇ ਨਹੀਂ ਪੈਂਦੇ। ਆਹ ਵੀ ਸਰੀਰ ਘਰ ਹੈ ਨਾ, ਇਹਦੇ ਵਿੱਚ ਜਿੰਦ ਰਹਿ ਰਹੀ ਹੈ, ਇਸ ਘਰ ਨੂੰ ਵੀ ਛੱਡਣਾ ਪੈਣਾ ਹੈ। ਇਹਦੇ ਅਰਥ ਜਿੰਨੇ ਮਰਜ਼ੀ ਕਰ ਜੋ, ਲਾਜ ਨਾ ਮਰੋ ਕਹੋ ਘਰ ਮੇਰਾ। ਸਰੀਰ ਇੱਕ ਘਰ ਹੈ, ਕੀ ਇਹਨੂੰ ਜਿੰਦ ਨੇ ਛੱਡਣਾ ਨਹੀਂ? ਆ ਬਾਹਰ ਇੱਕ ਘਰ ਹੈ, ਕੀ ਇਹਨੂੰ ਸਰੀਰ ਨੇ ਛੱਡਣਾ ਨਹੀਂ? ਸਮਝਿਓ ਮੇਰੀ ਬੇਨਤੀ, ਐਸ ਸਰੀਰ ਘਰ ਨੂੰ ਜਿੰਦ ਨੇ ਛੱਡਣਾ ਹੈ ਤੇ ਐਸ ਘਰ ਨੂੰ ਸਰੀਰ ਨੇ ਛੱਡਣਾ ਹੈ, ਫਿਰ ਮੇਰਾ ਕਾਹਦਾ ਹੋਇਆ? ਤੇ ਕੱਲੀ ਮੇਰੀ ਕਹਾਣੀ ਨਹੀਂ, ਬਾਬਾ ਜੀ ਨੇ ਕਿਹਾ, ਕਹਿਣ ਲੱਗੇ, ਰਾਜੇ ਰਈਅਤ ਸਿਕਦਾਰ ਕੋਈ ਨਾ ਰਹਿਸਿਓ।
ਕੋਈ ਨਹੀਂ ਰਿਹਾ ਆਪਣੇ ਘਰਾਂ 'ਚ। ਰਾਜੇ ਰਈਅਤ ਸਿਕਦਾਰ ਕੋਈ ਨਾ ਰਹਿਸਿਓ, ਹੱਟ ਪਟਨ ਬਾਜ਼ਾਰ ਹੁਕਮੀ ਢਹਿਸਿਓ, ਪੱਕੇ ਬੰਕ ਦਵਾਰ ਮੂਰਖ ਜਾਣੈ ਆਪਣੇ, ਲਾਜ ਨਾ ਮਰੋ ਕਹੋ ਘਰ ਮੇਰਾ। ਪੱਕੇ ਬੰਕ ਦਵਾਰ ਮੂਰਖ ਜਾਣੈ ਆਪਣੇ, ਦਰ ਭਰੇ ਭੰਡਾਰ ਰੀਤੇ ਇੱਕ ਖਣੇ। ਤਾਜੀ ਰਥ ਤੁਕਾਰ ਹਾਥੀ ਪਾਖਰੇ, ਬਾਗ ਮਿਲ ਘਰ ਬਾਰ, ਕਿੱਥੈ ਸੇ ਆਪਣੇ, ਲਾਜ ਨਾ ਮਰੋ ਕਹੋ ਘਰ ਮਾਰ ਮੇਰਾ। ਪਿਆਰਿਆ ਦੱਸ ਕਿੱਥੇ ਬਾਗ ਬਗੀਚੇ ਚਲੇ ਗਏ, ਕਿੱਥੇ ਹਾਥੀ ਚਲੇ ਗਏ, ਕਿੱਥੇ ਘੋੜੇ ਚਲੇ ਗਏ, ਕਿੱਥੇ ਊਂਟ ਚਲੇ ਗਏ, ਕਿੱਥੇ ਸੋਹਣੀਆਂ ਗੱਡੀਆਂ ਚਲੀਆਂ ਗਈਆਂ। ਤਾਜੀ ਰਥ ਤੁਖਾਰ ਹਾਥੀ ਪਾਖਰੇ, ਬਾਗ ਮਿਲ ਘਰ ਬਾਰ ਕਿੱਥੈ ਸੇ ਆਪਣੇ, ਤੰਬੂ ਪਲੰਗ ਨਿਵਾਰ ਸਰਾਇਚੇ ਲਾਲਤੀ, ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ। ਸੱਚਾ ਕੇਵਲ ਪਰਮਾਤਮਾ ਹੈ ਤੇ ਉਹਦੀ ਸ਼ਨਾਖਤ ਜਿਹੜੀ ਉਹਦੀ ਕਾਇਨਾਤ ਵਿੱਚੋਂ ਹੁੰਦੀ ਹੈ। ਆਪਣਾ ਘਰ ਨਹੀਂ, ਆਪਣਾ ਟਿਕਾਣਾ ਨਹੀਂ, ਪਰ ਇੱਕ ਟਿਕਾਣਾ ਅਸੀਂ ਬਣਾ ਲਈਏ। ਮੈਂ ਪਿਛਲੇ ਦਿਨ ਇੱਕ ਬੇਨਤੀ ਕੀਤੀ ਸੀ, ਇੱਥੇ ਸ਼ਬਦ ਅੱਜ ਦੁਹਰਾ ਦੇਣਾ।